ਫੈਂਡੀ ਸਿਲਕ, ਇਹਨੇ ਤਾਂ ਕੁੜੀਆਂ ਕਮਲੀਆਂ ਕੀਤੀਆਂ ਹੋਈਆਂ ਇਸ ਫੈਬਰਿਕ ਨੇ। ਇੰਨੀ ਜ਼ਿਆਦਾ ਡਿਮਾਂਡ, ਪ੍ਰਾਈਜ਼ ਵੀ ਜੈਨੂਅਨ ਜਿਹਾ ਅਤੇ ਸ਼ਾਈਨ ਕਰਕੇ ਇੰਨੀ ਜ਼ਿਆਦਾ ਕੁੜੀਆਂ ਕਹਿੰਦੀਆਂ ਕਿ ਸਾਨੂੰ ਪਲੇਨ ਹੀ ਫੈਬਰਿਕ ਦੇ ਦਿਓ, ਅਸੀਂ ਫਰਸ਼ੀ ਸਲਵਾਰ ਬਣਾਉਣੀ ਹੈ ਅਤੇ ਉੱਚੇ ਉੱਚੇ ਕਮੀਜ਼ ਬਣਾਉਣੇ ਨੇ, ਜੋ ਕਿ ਬਹੁਤ ਟਰੈਂਡ ਦੇ ਵਿੱਚ ਚੱਲਦੇ ਨੇ। ਵਰਕ ਕਰਾਉਣ ਦੀ ਵੈਸੇ ਲੋੜ ਨਹੀਂ ਹੈਗੀ, ਕਿਉਂਕਿ ਜੇ ਆਪਾਂ ਇਹਨਾਂ 'ਤੇ ਵਰਕ ਕਰਾਉਣੇ ਆ ਤਾਂ ਇੰਨਾ ਜ਼ਿਆਦਾ ਇਹ ਟਰੈਂਡ ਦੇ ਵਿੱਚ ਨਹੀਂ ਹੈਗਾ, ਮਤਲਬ ਨਹੀਂ ਚੱਲੇਗਾ, ਕਿਉਂਕਿ ਜੇ ਤੁਸੀਂ ਹੈਵੀ ਵਰਕ ਇਹਦੇ 'ਤੇ ਕਰਵਾ ਲੈਂਦੇ ਹੋ ਤਾਂ ਅਗਲੇ ਸੀਜ਼ਨ ਇਹ ਹੋ ਸਕਦਾ ਫੈਬਰਿਕ ਨਾ ਚੱਲੇ, ਕਿਉਂਕਿ ਟਰੈਂਡ ਇਸ ਵਾਰ ਆ। ਅਤੇ ਤੁਸੀਂ ਪਲੇਨ ਫੈਬਰਿਕ ਨੂੰ ਹੀ ਸਟਿਚ ਕਰ ਲਓ ਜਾਂ ਫਿਰ ਹਲਕਾ ਜਿਹਾ ਉੱਪਰ ਛੋਟੀਆਂ ਛੋਟੀਆਂ ਬੂਟੀਆਂ ਪਾ ਕੇ ਹੈਂਡ ਵਰਕ ਜਾਂ ਮਸ਼ੀਨ ਵਰਕ ਕਰਵਾ ਲਓ, ਤੁਹਾਡੀ ਰੀਝ ਪੂਰੀ ਹੋ ਜੂਗੀ ਅਤੇ ਇਹ ਫੈਬਰਿਕ ਤੁਸੀਂ ਨਵਾਂ ਲੈ ਸਕਦੇ ਕਿ ਬਰਬਰੀ 'ਤੇ ਆ ਗਿਆ ਹੁਣ। ਅਤੇ ਇਹ ਜੋਰਜੱਟ ਦਾ ਸੂਟ ਆ ਜੀ, ਰੈੱਡ ਕਲਰ ਦੇ ਵਿੱਚ ਰੈਡੀ ਕੀਤਾ, ਬਹੁਤ ਹੀ ਸੋਹਣਾ ਸੂਟ ਨੇ। ਔਰ ਇਹ ਵਾਲੇ ਸੂਟ ਜਿਹੜੇ ਨੇ ਫੈਬਰਿਕ ਕਲਮਕਾਰੀ ਸੂਟ ਇਹਨਾਂ ਨੂੰ ਕਹਿੰਦੇ ਨੇ, ਵਿਦ ਦੁਪੱਟਾ ਸੂਟ ਰੈਡੀ ਹੋਏ ਨੇ, ਇਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ। ਬਾਕੀ ਡਿਜ਼ਾਈਨਰ ਸੂਟ ਕਾਫੀ ਤਰ੍ਹਾਂ ਦੇ ਆਪਾਂ ਡਿਜ਼ਾਈਨ ਜਿਹੜੇ ਉਹ ਰੈਡੀ ਕਰ ਚੁੱਕੇ ਹਾਂ। ਹੈਵੀ ਤੋਂ ਹੈਵੀ ਬ੍ਰਾਈਡਲ ਵਾਸਤੇ ਰੈੱਡ ਕਲਰ ਦੇ ਜਾਂ ਡਾਰਕ ਬਲੂ, ਤੁਸੀਂ ਹਰ ਤਰ੍ਹਾਂ ਦਾ ਸੂਟ ਲੈ ਸਕਦੇ ਹੋ।